ਇਹ ਮਹਿੰਗਾ ਹੋਊ?
ਨਾ ਜੀ ਨਾ, ਇਹ ਚਾਰ ਚੇਅਰਾਂ ਨਾਲ ਪੰਤਾਲੀ ਹਜ਼ਾਰ ਦਾ। ਤੁਸੀਂ ਛੇ ਚੇਅਰਾਂ।
ਹੂੰ
ਇਹ ਬੁੱਕ ਵਾਲਾ ਡਿਜ਼ਾਈਨ ਹੈ ਰੋਟੇਟਿੰਗ ਨਾਲ, ਛੋਟਾ ਕਰ ਲਓ। ਇਹ ਦੇਖੋ ਜੀ, ਸਾਰੀਆਂ ਅਲੱਗ ਚੀਜ਼ਾਂ ਜੀ। ਇਹ ਤੁਹਾਡੇ ਵਿਊਅਰਸ ਵਾਸਤੇ ਛਿਆਲੀ ਹਜ਼ਾਰ ਦਾ।
ਓ ਹੋ ਹੋ ਭਰਾਵਾ ਮੇਰਾ,
ਅੱਠ ਸੀਟਾਂ ਵਾਲਾ ਤੁਸੀਂ ਸੋਚ ਵੀ ਨਹੀਂ ਸਕਦੇ, ਸਿਰਫ ਤੁਹਾਨੂੰ ਦੇਵਾਂਗੇ ਅਠਾਸੀ ਹਜ਼ਾਰ ਦਾ।
ਅਠਾਸੀ ਹਜ਼ਾਰ ਰੁਪਏ ਦਾ। ਇੱਕ ਕੜੈਲ ਕੱਢ ਚੀਜ਼ ਖਰੀਦੀ ਆ। ਆਜੋ ਤੁਹਾਨੂੰ ਮੈਂ ਦਿਖਾਉਣਾ, ਰੇਟ ਸਾਰੀਆਂ ਚੀਜ਼ਾਂ ਦੇ ਪੁੱਛਣੇ ਆ। ਆ ਜਿੰਨੀਆਂ ਚੀਜ਼ਾਂ ਤੁਹਾਡੇ ਸਾਹਮਣੇ ਪਈਆਂ, ਇਹ ਸਾਰੀਆਂ ਬਾਹਰਲੇ ਮੁਲਕਾਂ ਵਾਲੀਆਂ ਚੀਜ਼ਾਂ ਪਈਆਂ ਜਿਹੜੀਆਂ ਤੁਹਾਡੇ ਦਿਖਦੀਆਂ ਆ। ਇਸ ਤਰ੍ਹਾਂ ਦੇ ਮੇਜ਼ ਬਹੁਤ ਸਾਰੇ ਤੁਸੀਂ ਦੇਖੇ ਹੋਣਗੇ, ਖਰੀਦੇ ਨਹੀਂ ਹੋਣੇ, ਤੇ ਬਾਹਲੇ ਤਰ੍ਹਾਂ ਦੀਆਂ ਚੀਜ਼ਾਂ ਤੁਹਾਡਾ ਖਰੀਦਣ ਨੂੰ ਦਿਲ ਕਰਦਾ ਹੋਊ, ਰੇਟ ਬਾਹਲਾ ਹੋਊ, ਤੇ ਬਾਹਲੇ ਤਰ੍ਹਾਂ ਦੀਆਂ ਚੀਜ਼ਾਂ ਸੱਜਣੋ ਤੁਸੀਂ ਦੇਖੀਆਂ ਹੀ ਨਹੀਂ ਹੋਣਗੀਆਂ ਇੱਥੇ। ਆ ਜਾਓ, ਪਹਿਲਾਂ ਆਪਾਂ ਨੂੰ ਇੱਕ ਚੀਜ਼ ਦਾ ਭਾਅ ਆ ਗਿਆ ਫਿੱਟ। ਆਪਣੇ ਨਾਲ ਆ ਗੱਭਰੂ ਆ ਰਮਣੀਕ, ਮੈਨੂੰ ਇਹਦਾ ਰੇਟ ਆ ਗਿਆ ਫਿੱਟ। ਜਿਹੜਾ ਰੇਟ ਮੈਨੂੰ ਦੱਸਿਆ ਮੇਰੇ ਤੇ ਪ੍ਰਭਾਵ ਪਾਉਣ ਵਾਸਤੇ ਦੱਸਿਆ ਕਿ ਸਾਰੇ ਗਾਹਕਾਂ ਨੂੰ ਆਪਾਂ ਇਹੀ ਰੇਟ ਦੇ ਦਾਂਗੇ?
ਨਹੀਂ ਨਹੀਂ, ਸਾਰਿਆਂ ਨੂੰ ਆਪਾਂ ਭਾਜੀ ਇਹੀ ਰੇਟ ਦਿਆਂਗੇ ਜੀ। ਤੁਸੀਂ ਇਹ ਯੂ
ਪਹਿਲਾਂ ਮੈਨੂੰ ਐਂ ਦੱਸ, ਪਹਿਲਾਂ ਮੈਨੂੰ ਐਂ ਦੱਸ ਵੀ ਨਾ ਪਤਾ ਗੱਲ ਕੀ ਆ, ਇਹ ਨਾ ਕਈ ਤਰ੍ਹਾਂ ਦੀਆਂ ਕੁਰਸੀਆਂ ਰਮਣੀਕ, ਕੁਰਸੀਆਂ ਕਈ ਤਰ੍ਹਾਂ ਦੀਆਂ ਨਾ, ਉਹਨਾਂ ਦੇ ਵਿੱਚ ਫੰਕਸ਼ਨ ਇੱਕ ਹੀ ਆ, ਕਈਆਂ ਦੇ ਵਿੱਚ ਦੋ ਆ।
ਹਾਂਜੀ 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 ਆਪ ਨਹੀਂ ਨਹੀਂ, ਪੰਜ ਫੰਕਸ਼ਨ ਆ ਜੀ, ਪੂਰੀ ਪੰਜ ਮੂਵਮੈਂਟ ਹੈ ਜੀ।
ਇਹਦੇ ਵਿੱਚ ਕਿੰਨੇ, ਦੋ ਆ ਕਿ ਤਿੰਨ ਆ? ਪੰਜ। ਪੰਜ ਪੰਜ ਕੀ ਕੀ ਕਰੂਗੀ?
ਫਾਈਵ ਡੀ ਹੈਗਾ ਵਾ। ਸਾਰੀ ਤੁਹਾਡੀ ਫੁੱਲ ਬੋਡੀ ਮਸਾਜ ਕਰੂਗੀ ਜੀ, ਨੈਕ ਤੋਂ ਲੈ ਕੇ ਪੈਰਾਂ ਤੱਕ ਜੀ।
ਮੈਂ ਤੁਹਾਨੂੰ ਦੱਸਦਾ, ਮੇਰੀਆਂ ਬਾਹਾਂ ਘੁੱਟੂਗੀ, ਮੇਰੇ ਮੋਢੇ ਘੁੱਟੂਗੀ, ਮੇਰੀ ਗਰਦਨ ਤੇ ਮਸਾਜ ਕਰੂਗੀ ਆਏ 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 ਪੂਰਾ।
ਹਾਂਜੀ ਹਾਂਜੀ ਕੁੱਟੂਗੀ ਜੀ। ਹਾਂਜੀ ਹਾਂਜੀ
ਹੁਣ ਮੈਂ ਹੋਰ ਇਹਨੂੰ ਕਰਦੀ ਨੂੰ ਤਾਂ ਦਿਖਾ ਨਹੀਂ ਸਕਦਾ ਕਿਸ ਹਿਸਾਬ ਨਾਲ, ਮਤਲਬ ਐ ਮੁੱਕੀਆਂ ਮੱਕੀਆਂ ਮਾਰ ਕੇ ਐ ਪੂਰਾ ਕਰੂਗੀ, ਠੀਕ ਆ। ਫੇਰ ਮੇਰੀ ਢੂਈ ਤੇ ਕਰਦੀ ਆ, ਢੂਈ ਤੇ ਵੀ ਪੂਰਾ ਪੂਰਾ ਮਸਾਜ ਕਰਦੀ ਆ।
ਹਾਂਜੀ ਹਾਂਜੀ
ਫੇਰ ਮੇਰੇ ਪੱਟਾਂ ਤੇ ਕਰਦੀ ਆ, ਫੇਰ ਮੇਰੀਆਂ ਪਿੰਜਣੀਆਂ ਤੇ ਕਰਦੀ ਆ, ਫਿਰ ਮੇਰੇ ਪੈਰਾਂ ਤੇ ਕਰਦੀ ਆ, ਤੇ ਨੈਕਸਟ ਲੈਵਲ ਵਾਲੀ ਕਰਦੀ ਆ।
ਹਾਂਜੀ ਹਾਂਜੀ ਹਾਂਜੀ
ਸਹੀ ਹੈ ਨਾ?
ਹਾਂਜੀ ਹਾਂਜੀ
ਇਹਦੇ ਵਿੱਚ ਐਂ ਕਰ ਲੈਣਾ ਬਈ, ਇਹ ਛੱਡਣੇ ਕਿੱਥੋਂ ਆ ਫੀਚਰ, ਮਾੜਾ ਜਿਹਾ ਮਾੜਾ ਜਿਹਾ ਦੱਸੀ।
ਬਸ ਤੁਸੀਂ ਇੱਥੇ ਬਹਿ ਕੇ ਪਲੇ ਦਾ ਬਟਨ ਦਬਾਉਣਾ ਜੀ,
ਹਾਂਜੀ,
ਇਹਨੇ ਸਟਾਰਟ ਹੋ ਜਾਣਾ ਜੀ।
ਪੰਦਰਾਂ ਮਿੰਟ ਕਰੂਗੀ।
ਪੰਦਰਾਂ ਮਿੰਟ ਕਰੂਗੀ ਜੀ ਪੂਰਾ, ਤੁਹਾਨੂੰ ਐ ਆਰਾਮ ਆ ਜਾਊਗਾ ਜੀ। ਇਹਦੇ ਤੁਸੀਂ ਗਾਣੇ ਵੀ ਸੁਣ ਸਕਦੇ ਹੋ, ਆਪਣਾ ਮੋਬਾਈਲ ਲਗਾ ਕੇ ਮੋਬਾਈਲ ਚਾਰਜ ਵੀ ਕਰ ਸਕਦੇ ਹੋ।
ਅੱਛਾ, ਐਂ ਕਰਕੇ, ਤੇ ਇਹਦੇ ਨਾਲ ਮੋਢੇ ਘੁੱਟੂਗੀ, ਇਹਦੇ ਨਾਲ ਹੱਥ ਘੁੱਟੂਗੀ।
ਇਹ ਤੁਹਾਡਾ, ਇਹ ਦੇਖੋ, ਤੁਹਾਡਾ ਸਿਰ ਵੀ ਤੁਸੀਂ ਸਿਰ ਲਾ ਲਓ। ਇਹਦੇ ਨਾਲ ਤੁਸੀਂ ਆਪਣੀ ਪੋਜੀਸ਼ਨ ਚੇਂਜ ਕਰ ਸਕਦੇ ਹੋ, ਕਿੱਥੇ ਵੀ ਤੁਸੀਂ ਕਰਨੀ ਹੈ ਜੀ।
ਤੇ ਰੇਟ ਦੱਸ ਹੁਣ ਮੈਨੂੰ, ਰੇਟ ਦੱਸ, ਇਹ ਨਾ ਹੋਵੇ ਵੀ ਮੈਨੂੰ ਪੈਣ ਨੂੰ ਦਿਲ ਕਰਨੋਂ ਹਟ ਜੇ ਚ।
ਰੇਟ ਤਾਂ ਜੀ ਇਹ ਡੇਢ ਦੋ ਲੱਖ ਰੁਪਏ ਦੀ ਆਈਟਮ ਹੈਗੀ ਹੈ, ਲੇਕਿਨ ਆਪਾਂ ਤੁਹਾਡੀ
ਹਾਂ, ਵੀਡੀਓ ਦੇਖਣ ਵਾਲਿਆਂ ਨੂੰ
ਆਪਾਂ ਤੁਹਾਡੇ ਵੀਡੀਓ ਦੇਖਣ ਵਾਲਿਆਂ ਨੂੰ ਸਿਰਫ ਪਚਾਨਵੇਂ ਹਜ਼ਾਰ ਦਾ ਦੇ ਦਾਂਗੇ ਜੀ। ਆਫਰ ਪ੍ਰਾਈਸ ਹੈ, ਇੱਕ ਫਿਕਸ ਪ੍ਰਾਈਸ ਹੈ, ਲਿਮਟਿਡ ਸਟਾਕ ਹੈ, ਸੇਮ ਕਲਰ ਅਵੇਲੇਬਲ ਹੈ।
ਇੱਕੋ ਹੀ ਰੰਗ ਇਹ ਹੈਗਾ, ਲੈ ਤੁਸੀਂ ਜਿੰਨੀਆਂ ਮਰਜ਼ੀ ਸਕਦੇ ਆ, ਪਚਾਨਵੇਂ ਹਜ਼ਾਰ ਰੁਪਏ ਚ ਲੈ ਜਾਓ।
ਹਾਂਜੀ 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 ਕਿੱਥੋਂ ਮਰਜ਼ੀ ਰੇਟ ਟਰਾਈ ਕਰ ਲਓ, ਫੀਚਰ ਟਰਾਈ ਕਰ ਲਓ, ਤੁਹਾਨੂੰ ਡੇਢ ਲੱਖ ਤੋਂ ਘੱਟ ਕਿਸੇ ਨੇ ਨਹੀਂ ਦੇਣੀ।
ਡੇਢ ਲੱਖ ਰੁਪਏ ਵਾਲੀ ਚੀਜ਼ ਪਚਾਨਵੇਂ ਹਜ਼ਾਰ ਦੀ, ਮੇਰਾ ਮੇਰੀ ਵੀਡੀਓ ਦੇਖਣ ਵਾਲਿਆਂ ਨੂੰ ਫਾਇਦਾ ਹੋ ਗਿਆ।
ਹਾਂਜੀ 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 ਫਾਇਦਾ ਹੀ ਫਾਇਦਾ ਜੀ। ਤੁਸੀਂ ਪਹਿਲੀ ਵਾਰੀ ਆਏ ਹੋ, ਤੁਹਾਡਾ ਪੂਰਾ ਮਾਣ ਕਰਨਾ ਆਪਾਂ।
ਇੱਕ ਵੀਡੀਓ ਦੇਖਣ ਵਾਲਿਆਂ ਨੂੰ ਰਮਨੀਕ, ਆ ਜਿਹੜਾ ਬਾਹਰਲੇ ਮੁਲਕਾਂ ਵਾਲਾ ਸਮਾਨ ਆ ਸਾਰਾ, ਇਹਦੇ ਰੇਟ ਦੱਸ ਆ ਜਾ, ਇਹਦੇ ਰੇਟ ਦੱਸ।
ਹਾਂਜੀ ਹਾਂਜੀ ਹਾਂਜੀ
ਆਏ ਮੈਂ ਟਾਮੇ ਟੱਲਿਆਂ ਤੇ ਪੁੱਛਦਾ ਜਾਂ ਮੈਂ ਪ੍ਰੀਤ ਵਿੱਚ ਆਏ ਤਾਂ ਹੈਂ ਟਾਮੇ ਟੱਲਿਆਂ ਦੇ ਦੱਸ ਦਿੰਦੇ ਜਾਈਏ ਹੈਂ।
ਹਾਂ ਹਾਂ ਬਾਕੀ ਦਿਖਾਈ ਜੋ।
ਇਹ ਇਹਦੇ ਕਿੰਨੇ ਪੈਸੇ ਆ?
ਇਹ ਜੀ ਆਪਾਂ ਪੈਂਤੀ ਤੋਂ ਚਾਲੀ ਹਜ਼ਾਰ ਦਾ ਵਿਕਦਾ, ਸਿਰਫ ਤਾਂ ਤੀਹ ਹਜ਼ਾਰ ਦਾ ਦੇ ਦਾਂਗੇ, ਟੂ ਪੀਸ ਟੇਬਲ।
ਠੀਕ ਆ, ਇਹ ਤੀਹ ਹਜ਼ਾਰ ਦਾ ਦੇ ਦੋਗੇ।
ਹਾਂਜੀ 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 ਆਹ ਦੇਖੋ ਜੀ, ਇਹ ਬੱਤੀ ਹਜ਼ਾਰ ਪੰਜ ਸੌ ਦਾ ਜੀ ਬਸ।
ਤੇ ਆਹ ਕਿੰਨੇ ਦਾ ਦੇ ਦੇਗਾ? ਆਹ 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 ਕਬੂਤਰੀ ਦਾ ਬੱਚਾ। ਓਏ ਹੋਏ ਓ ਮੇਰਾ ਰੱਬਾ।
ਚੈੱਕ ਕਰੋ, ਫੀਚਰਸ ਚੈੱਕ ਕਰੋ, ਉਧਰ ਸਲੋ ਮੋਸ਼ਨ ਡਰਾਰ ਲੱਗੇ ਜੀ ਇਹਦੇ ਚ।
ਅੱਛਾ ਇਹਨੂੰ
ਹਾਂਜੀ ਹਾਂਜੀ
ਮੈਂ ਤਾਂ ਕਿਹਾ ਪੁੱਤ ਦਾ। ਅੱਛਾ ਐ ਸਲੋ ਮੋਸ਼ਨ ਵਾਲਾ।
ਹਾਂਜੀ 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 ਪੂਰਾ ਲੈਦਰ ਦਾ ਕੰਮ ਹੋਇਆ, ਜਿਵੇਂ ਮਰਜ਼ੀ ਸਫਾਈ ਕਰ ਲਓ ਤੁਸੀਂ, ਇਹਦੀ ਕੋਈ ਦਿੱਕਤ ਵਾਲੀ ਗੱਲ ਨਹੀਂ।
ਤੂੰ ਇਹ ਦੇਖੋ, ਤੁਸੀਂ ਚੀਜ਼ਾਂ ਦੇਖੋ ਕਿੰਨੀਆਂ ਵੱਖਰੀਆਂ ਪਈਆਂ, ਚੀਜ਼ਾਂ ਦੇਖੋ ਕਿੰਨੀਆਂ ਲਹਿਦੀਆਂ ਪਈਆਂ। ਇਧਰਲੇ ਪਾਸੇ ਨੂੰ ਆ ਜਾ। ਆਹ ਕਿੰਨੇ ਦਾ ਦੇ ਦਾਂਗੇ ਆਹਾ ਸੈੱਟ? ਆਹਾ ਤਿੰਨ ਕੁਰਸੀ
ਇਹ ਸੈੱਟ ਜੀ, ਇਹ ਚੇਅਰ ਨਾਲ ਅਸੀਂ ਸਿਰਫ ਦੇ ਦਿਆਂਗੇ ਪੈਂਤੀ ਹਜ਼ਾਰ ਦਾ ਜੀ।
ਪੈਂਤੀ ਹਜ਼ਾਰ ਦਾ ਤਿੰਨ ਚੇਰਾਂ।
ਹਾਂਜੀ ਹਾਂਜੀ ਨਾਲ ਸ਼ੀਸ਼ਾ ਮਾਰਬਲ ਲੱਗਾ ਹੋਇਆ, ਚੇਅਰ ਦੇਖੋ ਕਿੰਨੀ, ਪੂਰਾ ਲੈਦਰ ਦਾ ਕੰਮ ਹੋਇਆ ਸਭ ਕੁਝ, ਤਿੰਨ ਚੇਅਰਾਂ ਤੇ ਇਹ ਟੇਬਲ।
ਠੀਕ ਆ ਜੀ। ਤੇ ਇਧਰਲੇ ਪਾਸੇ ਓਏ ਓਏ ਪ੍ਰੀਤ ਓਏ ਆਹ ਦੇਖੋ ਕਿੱਡੀ ਲਹਿਦਾ ਚੀਜ਼, ਓਏ ਆਹ ਕਿੱਡੀ ਲਹਿਦਾ ਚੀਜ਼ ਬਣੀ ਆ, ਦੇਖ ਕਰਨੇ।
ਇਹ ਛੇ ਸੀਟਰ ਡਾਈਨਿੰਗ ਟੇਬਲ ਆ ਜੀ, ਸਿਰਫ ਆਪਾਂ ਤੁਹਾਨੂੰ ਦੇਵਾਂਗੇ ਪੰਜਾਹ ਹਜ਼ਾਰ ਰੁਪਏ ਦਾ।
ਉਹ ਪੰਜਾਹ ਹਜ਼ਾਰ ਰੁਪਏ ਦਾ ਇਹਦੇ ਨਾਲ ਛੇ ਛੇ ਕੁਰਸੀਆਂ,
ਹਾਂਜੀ ਹਾਂਜੀ ਛੇ ਛੇ ਚੇਅਰਾਂ ਦੇਵਾਂਗੇ, ਛੇ ਦੋ ਪਈਆਂ ਹੋਰ ਦੇਵਾਂਗੇ, ਦੋ ਹੋਰ ਦੇਵਾਂਗੇ।
ਛੇ ਕੁਰਸੀਆਂ ਨਾਲ ਆਹ ਪੰਜਾਹ ਹਜ਼ਾਰ ਰੁਪਏ ਦਾ ਮਿਲੀ ਜਾਂਦਾ।
ਹਾਂਜੀ
ਆਹ ਪੰਜਾਹ ਹਜ਼ਾਰ ਰੁਪਏ ਦਾ। ਤੇ ਆਹ ਤਾਂ ਉਹ ਹੋ ਗਿਆ ਜਿਹੜਾ ਬਾਹਰ ਤਰ।
ਇਹ ਆਊਟਡੋਰ ਫਰਨੀਚਰ ਆ ਜੀ, ਹੈਵੀ ਕੁਆਲਿਟੀ ਆ, ਪੱਚੀ ਹਜ਼ਾਰ ਦਾ ਸੈੱਟ ਹੈ ਜੀ। ਕੁਰਸੀ ਚੱਕ ਕੇ ਦੇਖੋ ਤੁਸੀਂ, ਬਹਿ ਕੇ ਦੇਖੋ, ਕੁਆਲਿਟੀ ਦੇਖੋ,
ਹਾਂ ਇਹ ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਭਾਰੀ ਆ ਓਏ, ਹੱਥ ਮੋਚਦਾ।
weight ਵੀ ਚੈੱਕ ਕਰ ਸਕਦੇ ਹੋ ਸਾਰਾ ਕੁਝ।
ਆ ਜਾ ਓਏ, ਰੇਟ ਮੱਲਾ ਇਹਦੇ ਜਾਇਜ਼ ਆ ਮੱਲਾ ਤੇਰੇ ਯਾਰ ਦੇ ਰੇਟ ਸਸਤੇ ਹੀ ਆ। ਇਹ ਆਹ ਕਿੰਨੇ ਕੁ ਦਾ ਦੇਗੇ ਬਾਈ ਆਹ?
ਇਹ ਡਾਈਨਿੰਗ ਟੇਬਲ ਦੇਖੋ ਜੀ, ਛੇ ਚੇਅਰਾਂ ਨਾਲ, ਮੋਟਾ ਮਾਰਬਲ ਹੈ, ਇੰਪੋਰਟਡ ਮਾਰਬਲ ਹੈ ਜੀ।
ਹੂੰ ਹੂੰ
ਸਭ ਕੋਲ ਪਤਲਾ ਹੁੰਦਾ, ਆਪਣੇ ਕੋਲ ਥਿਕ ਮਾਰਬਲ ਮਿਲੂਗਾ।
ਹੂੰ
ਇਹ ਸਿਰਫ ਅਠਾਸੀ ਹਜ਼ਾਰ ਦਾ ਛੇ ਚੇਅਰਾਂ ਨਾਲ ਜੀ, ਸਟੇਨਲੈਸ ਸਟੀਲ ਦਾ ਬੇਸ ਹੈ ਜੀ
ਇਹ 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 ਇੰਨਾ ਮੋਟਾ ਪ੍ਰੀਤ, ਮੋਟਾ ਇਹ ਛੇ ਚਿਰ।
ਪੂਰਾ, ਨਾਲੇ ਛੇ ਬਾਈ ਉਨਤਾਲੀ ਦਾ ਪੱਥਰ ਹੈ, ਛੇ ਤਿੰਨ ਦਾ ਵੀ ਨਹੀਂ, ਛੇ ਬਾਈ ਉਨਤਾਲੀ ਦਾ ਪੱਥਰ ਲੱਗਾ ਇਹਨੂੰ।
ਇਹ ਕਿੰਨੇ ਦਾ ਦੇਣਾ ਛੇ ਚਿਰ ਨਾ?
ਅਠਾਸੀ ਹਜ਼ਾਰ ਦਾ ਜੀ।
ਇਹ ਅਠਾਸੀ ਹਜ਼ਾਰ ਰੁਪਏ ਦਾ ਲੈ ਜਾਓ। ਲੈ ਹੋਰ ਮੈਂ ਇੱਕ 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 ਨਾ ਮੈਨੂੰ ਚ
ਇਹ ਵਾਲਾ ਡਾਈਨਿੰਗ ਜੀ, ਇਹ ਦੇਖੋ ਤੁਸੀਂ, ਇਹ ਚੇਅਰਾਂ ਨਾਲ ਲੈ ਲਓ ਸਿਰਫ ਅਠਾਹਠ ਹਜ਼ਾਰ ਦਾ।
ਇਹ ਛੇ ਹੀ ਇਹਦੇ ਨਾਲ ਦੇਵਾਂਗੇ।
ਹਾਂਜੀ ਹਾਂਜੀ ਛੇ ਚੇਅਰਾਂ ਦੇਵਾਂਗੇ, ਚੇਅਰ ਦੇ ਕੰਮ ਦੇਖੋ ਕਿੰਨਾ ਵਧੀਆ ਹੋਇਆ, ਇੰਪੋਰਟਡ। ਇਹ ਦੇਖੋ ਸਿਰਫ ਅਠਾਹਠ ਹਜ਼ਾਰ ਦਾ ਜੀ।
ਮੈਨੂੰ ਲੱਗਦਾ ਯਾਰ ਪ੍ਰੀਤ ਇਹਦਾ ਕੰਮ ਬਾਹਲਾ ਰੇਟ ਚ ਆ ਯਾਰ ਗੱਲਬਾਤ। ਆ ਆ ਦੇਖਿਓ, ਆਹ ਦੇਖ ਕਿੱਡਾ ਸੋਹਣਾ, ਆਹ ਦੇਖ ਕਿੱਡਾ ਸੋਹਣਾ। ਇਹਦੇ ਨਾਲ ਵੀ ਛੇ ਚੇਹਰਾਂ ਦੇਵਾਂਗੇ ਆਪਾਂ।
ਛੇ ਚੇਅਰਾਂ ਇਹ ਤੁਹਾਡੇ ਵਿਊਅਰਸ ਵਾਸਤੇ ਛਿਆਲੀ ਹਜ਼ਾਰ ਦਾ।
ਓ ਹੋ ਹੋ ਭਰਾਵਾ ਮੇਰਾ, ਛੇ ਚੇਹਰਾਂ ਨਾਲ ਛਿਆਲੀ ਹਜ਼ਾਰ ਰੁਪਏ ਦਾ, ਆਹ ਛਿਆਲੀ ਹਜ਼ਾਰ ਰੁਪਏ ਦਾ ਕਰਨਿਆ। ਲੈ ਜਾ ਪੁੱਤ, ਲੈ ਜਾ, ਚੱਕ ਲੋ, ਚੱਕ ਲੋ ਪ੍ਰੀਤ, ਗੱਡੀ ਲਿਆਓ।
ਇਹ ਦੇਖੋ ਜੀ, ਆਹ ਦੇਖੋ, ਛੇ ਬਣਾ ਲਓ, ਚਾਰ ਬਣਾ ਲਓ।
ਹੂੰ ਇਹ ਮਹਿੰਗਾ ਹੋਊ।
ਨਾ ਜੀ ਨਾ, ਇਹ ਚਾਰ ਚੇਅਰਾਂ ਨਾਲ ਪੰਤਾਲੀ ਹਜ਼ਾਰ ਦਾ, ਤੁਸੀਂ ਛੇ ਚੇਅਰਾਂ ਵੀ ਸਾਡੇ ਕੋਲ ਲੈ ਸਕਦੇ ਹੋ।
ਦੁਬਾਰਾ ਦੁਬਾਰਾ ਕਰੀ, ਦੁਬਾਰਾ ਕਰੀ।
ਪੰਤਾਲੀ ਹਜ਼ਾਰ ਦਾ ਚਾਰ ਚੇਅਰਾਂ ਨਾਲ, ਜੇ ਦੋ ਚੇਅਰਾਂ ਹੋਰ ਲੈਣੀਆਂ ਉਹਦਾ ਐਡ ਹੋ ਜਾਊਗਾ ਜੀ ਥੋੜਾ ਚੇਅਰਾਂ ਦਾ। ਸਿਰਫ ਹਾਂਜੀ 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 ਲੱਕੜ ਦੀ ਚੇਅਰ ਨਾਲ, ਇਹ ਵੀ ਨਹੀਂ ਕੁਛ, ਲੱਕੜ ਦੀ ਚੇਅਰ ਹੈ ਜੀ।
ਚਾਰ ਚੇਅਰਾਂ ਨਾਲ ਪੰਤਾਲੀ ਹਜ਼ਾਰ ਦਾ।
ਆਹ ਦੇਖੋ
ਚਾਰ ਬਣਾਉਣੀਆਂ ਚਾਰ, ਛੇ ਬਣਾਉਣੀਆਂ ਛੇ। ਯਾਰ ਪ੍ਰਾਹੁਣੇ ਆਇਆ, ਐ ਐ ਅਗਲੇ ਨੂੰ ਸਰਪ੍ਰਾਈਜ਼ ਕਰ ਦੋ।
ਛੇ
ਲੈ ਇੱਕ ਮਿੰਟ ਰੁਕੀ ਰੁਕੀ ਰੁਕੀ, ਉੱਠੀ ਫੁੱਫੜਾ, ਉੱਠੀ ਉੱਠੀ, ਆਪਾਂ ਇਹਨੂੰ ਚੌੜਾ ਕਰ ਦਈਏ। ਲੈ ਐਂ ਕਰਕੇ ਚੱਲ ਬਈ।
ਹੈਲੋ।
ਉਹ ਕੋ ਭਾਈ ਕੁੜ ਗਏ, ਇਹ ਐਂ ਵੀ ਹੋ ਜਾਂਦਾ ਹੈਂ। ਕਿੱਡੀ ਕਮਾਲ ਚੀਜ਼ ਆ ਹੈਂ। ਕਰਨਿਆ ਤਾਂ ਯਾਰ ਸਿਰਾ ਗੱਲਬਾਤ ਆ ਪੁੱਤ, ਆ ਤਾਂ ਸਿਰਾ ਗੱਲਬਾਤ ਆ, ਤਾਂ ਭੁੱਲੇ ਫਿਰਦੇ ਰਹੇ। ਆ ਜਾ ਉਧਰ ਨੂੰ ਚੱਲਦੇ ਆ, ਚੱਲ ਆ ਜਾ। ਆ ਇਹਦੇ ਰੇਟ ਪੁੱਛ ਕੇ। ਰਮਣੀਕ, ਤੇਰੇ ਰੇਟ ਵਾਕਈ ਰਮਣੀਕ ਆ ਸੱਜਣਾ ਹੈਂ।
ਬਸ ਸਾਡੀ ਡਾਇਰੈਕਟ ਇੰਪੋਰਟ ਹੈ ਜੀ, ਤਾਂ ਇਸ ਕਰਕੇ ਰੇਟ ਆਪਾਂ ਬਹੁਤ ਵਧੀਆ ਦੇਈਦਾ ਜੀ।
ਆ ਇਹਦੇ ਆ ਦਰਾਜ ਆ।
ਹਾਂਜੀ ਹਾਂਜੀ ਚਾਰ ਦਰਾਜ ਵਾਲਾ ਟੇਬਲ ਹੈ, ਸਲੋ ਮੋਸ਼ਨ ਹੈ ਸਾਰੇ, ਕੋਈ ਚੈਨ ਨਹੀਂ ਲੱਗੇ ਹੋਏ, ਸਾਰੇ ਸਲੋ ਮੋਸ਼ਨ ਦਰਾਜ ਹੈ ਜੀ।
ਅੱਛਾ,
ਇਹ ਸਿਰਫ ਛੱਬੀ ਪੰਜ ਸੌ ਦਾ ਦੇ ਦਿਆਂਗੇ।
ਇਹ ਕੱਲਾ?
ਹਾਂਜੀ ਹਾਂਜੀ ਪੂਰਾ ਫੁੱਲ ਸਾਈਜ਼ ਟੇਬਲ। ਇਹ ਦੇਖੋ ਜੀ ਮੈਟ ਕਿੰਨਾ, ਮਾਰਬਲ ਕਿੰਨਾ ਯੂਨੀਕ ਲੱਗਾ ਜੀ। ਇਹ ਦੇਖੋ ਮੈਟ ਵਿੱਚ ਕੋਈ ਸ਼ੌਕੀਨ ਹੈਗਾ ਆਪਣਾ ਭਰਾ। ਸਾਈਜ਼ ਦੇਖੋ ਟੇਬਲ ਦਾ।
ਹਾਂ, ਇਹ ਤਿਲਕਣ ਤਿਲਕਦਾ ਨੀਗਾ।
ਨਾ ਜੀ ਨਾ, ਇਹ ਨਵੀਂ ਚੀਜ਼ ਆਈ ਹੈ ਬਿਲਕੁਲ ਜੀ। ਹੁਣ ਇਹ ਦੇਖੋ, ਇਹ ਬੁੱਕ ਬੰਨੀ ਹੋਈ ਹੈ ਜੀ,
ਹੂੰ
ਇਹ ਬੁੱਕ ਵਾਲਾ ਡਿਜ਼ਾਈਨ ਹੈ ਰੋਟੇਟਿੰਗ ਨਾਲੇ, ਛੋਟਾ ਕਰ ਲਓ। ਇਹ ਦੇਖੋ ਜੀ, ਸਾਰੀਆਂ ਅਲੱਗ ਚੀਜ਼ਾਂ ਜੀ।
ਇਹ ਤਾਂ ਹੋਊ ਚਾਰ ਪੰਜ ਲੱਖ ਦਾ।
ਨਹੀਂ ਨਹੀਂ ਭਾਜੀ, ਸਿਰਫ ਬੱਤੀ ਪੰਜ ਸੌ ਦਾ ਜੀ।
ਅੱਛਾ, ਮੈਂ ਤਾਂ ਕਿਹਾ ਕਿਤੇ ਬੁੱਕ ਬੱਕ ਬਣੀ ਐ, ਮਹਿੰਗਾ ਨਾ ਹੋਵੇ ਜੁਗਾੜ।
ਇਹ ਦੇਖੋ ਟੇਬਲ ਜੀ ਕਿੰਨਾ ਫੁੱਲ ਸਾਈਜ਼।
ਆ ਕੱਲਾ ਹੀ ਦੇਣਾ?
ਨਹੀਂ ਨਹੀਂ, ਦੋਨੋਂ ਪੀਸ ਦੇ ਦਿਆਂਗੇ ਤੇਤੀ ਪੰਜ ਸੌ ਦੇ ਜੀ ਬਸ,
ਹੂੰ ਤੇਤੀ ਪੰਜ ਸੌ ਦੇ ਦੋਨੇ ਦੇਣੇ ਆ ਨਾ?
ਦੋਨੋਂ ਦੇ ਦਿਆਂਗੇ ਜੀ, ਦੋਨੋਂ ਦੇ ਦਿਆਂਗੇ। ਹੁਣ ਇੰਪੋਰਟਡ ਡਾਈਨਿੰਗ ਟੇਬਲ ਨੇ, ਸਾਰੇ ਥਿਕ ਮਾਰਬਲ ਵਾਲੇ ਨੇ,
ਇਹਦੇ ਨਾਲ ਦੋ ਦੋ ਕੁਰਸੀਆਂ ਦਿਖਾਈਆਂ, ਦਿਓ ਛੇ ਛੇ।
ਛੇ ਛੇ ਜੀ, ਜਿੰਦੇ ਨਾਲ ਛੇ। ਆਹ ਦੇਖੋ ਓਨੈਕਸ ਮਾਰਬਲ ਆ ਸਾਰਾ।
ਆ ਇਧਰੋਂ ਲਾਈਟ ਦਿਖਾ ਕਰਨਿਆ, ਕਿਹੜੀਆਂ ਗੱਲਾਂ ਕਰਦਾ, ਵਿੱਚ ਦੀ ਲੰਘਦੀ ਆ ਪੁੱਤ ਆਰ ਪਾਰ।
ਹਾਂ ਓਨੈਕਸ ਹੈ ਤੇ ਕੁਆਲਿਟੀ ਦੇਖੋ, ਸਾਈਡ ਤੋਂ ਟੇਪਰ ਕੇ ਮੋਟਾ। ਇਹ ਦੇਖੋ ਤੁਸੀਂ ਡਾਈਨਿੰਗ ਟੇਬਲ ਜੀ, ਕਲਰ ਦੇਖੋ।
ਇਹ ਆ ਕੁਰਸੀ ਨਾਲ ਆਪਾਂ ਕਿੰਨੇ ਦਾ ਦੇਣਾ?
ਇਹ ਆਪਾਂ ਸਿਰਫ ਤੁਹਾਨੂੰ ਦੇ ਦਾਂਗੇ ਇੱਕ ਵੀਹ ਦਾ ਜੀ, ਛੇ ਚੇਅਰਾਂ ਨਾਲ।
ਇੱਕ ਵੀਹ ਦਾ ਛੇ ਚੇਅਰਾਂ ਨਾਲ। ਆ ਆ ਵੀ ਇੱਕ ਵੀਹ ਵਾਲਾ ਹੀ ਆ?
ਨਹੀਂ ਜੀ, ਇਹ ਇੱਕ ਪੱਚੀ ਦਾ ਜੀ, ਕਿਉਂ ਕਰਕੇ ਇਹਦਾ ਬੇਸ ਦਾ ਫਰਕ ਆ, ਮਾਰਬਲ ਦੀ ਕੁਆਲਿਟੀ ਥੋੜੀ ਫਰਕ ਹੈ ਜੀ, ਚੈੱਕ ਕਰ ਸਕਦੇ ਹੋ।
ਅੱਛਾ,
ਹੁਣ ਇਹ ਵੀ ਹੈ ਜੀ, ਦੇਖੋ ਇਹ ਵੀ ਬੜਾ ਚੱਲਦਾ ਪਿਆ ਮਾਰਕੀਟ ਵਿੱਚ।
ਹੂੰ ਆਹਾ,
ਇਹ ਸਿਰਫ ਦੇ ਦਾਂਗੇ ਇੱਕ ਲੱਖ ਚਾਲੀ ਹਜ਼ਾਰ ਦਾ ਜੀ। ਇਹ ਚੇਅਰ ਦੇਖੋ ਕਿਵੇਂ ਆ, ਛੇ ਚੇਅਰਾਂ, ਛੇ ਚੇਅਰਾਂ,
ਇਹਦੇ ਨਾਲ ਵੀ ਛੇ ਹੀ ਦੇਣੀਆਂ? ਉਹ ਦਿਖਾਈਆਂ ਹੀ ਦੋ ਆ ਭਾਈ, ਦੇਣੀਆਂ ਛੇ ਹੀ ਆ ਸਾਰਿਆਂ ਨਾਲ।
ਛੇ ਆ।
ਇਹ ਛੇ ਚੇਅਰਾਂ ਵਾਲੇ ਪਏ ਆ ਇਧਰਲੇ ਪਾਸੇ।
ਹੁਣ ਇਹ ਅਗਰ ਡਾਈਨਿੰਗ ਲੈਣਾ ਸਿਰਫ ਨੱਬੇ ਹਜ਼ਾਰ ਦਾ ਜੀ, ਇਹ ਚੇਅਰ ਦਾ, ਵੁਡਨ ਦਾ।
ਯਾਰ ਮੈਨੂੰ ਤਾਂ ਇਹ ਵੀ ਉਹਨਾਂ ਵਰਗਾ ਹੀ ਲੱਗੀ ਜਾਂਦਾ ਜਿਹੜੇ ਡੂਢ ਡੂਢ ਲੱਖ ਮੰਗਦਾ, ਥੱਲਿਓਂ ਵੀ ਉਹੋ ਜਿਹਾ ਹੀ ਆ।
ਆਹ ਦੇਖੋ, ਇਹ ਚੇਅਰ ਦਾ ਥੋੜਾ ਫਰਕ ਹੈ ਜੀ, ਅਠਾਨਵੇਂ ਹਜ਼ਾਰ ਦਾ, ਅਠਾਨਵੇਂ ਹਜ਼ਾਰ ਦਾ ਹੀ ਸਿਰਫ।
ਹੂੰ ਯਾਰ ਜਿਹੜਾ ਇਹਨੂੰ ਸਸਤਾ ਆਇਆ ਉਹ ਇਹਨੇ ਗਾਂਹ ਸਸਤਾ ਦੇ ਦੇਣਾ, ਜਿਹੜਾ ਇਹਨੂੰ ਮਹਿੰਗਾ ਆਇਆ ਉਹ ਇਹਨੇ ਮਹਿੰਗਾ ਦੇਣਾ, ਪਰ ਮੈਨੂੰ ਮਹਿੰਗਾ।
ਹੁਣ ਅੱਠ ਸੀਟਰ ਹੈ ਜੀ, ਅੱਠ ਸੀਟਰ ਹੈਗਾ ਵਾ, ਇੱਕ ਲੱਖ ਤੀਹ ਹਜ਼ਾਰ ਦਾ ਦੇ ਦਿਆਂਗੇ ਸਿਰਫ, ਅੱਠ ਸੀਟਾਂ ਵਾਲਾ।
ਅੱਠ ਸੀਟਾਂ ਵਾਲਾ ਇੱਕ ਲੱਖ ਤੀਹ ਹਜ਼ਾਰ ਦਾ, ਅੱਠ ਸੀਟਾਂ ਵੀ ਨਾਲ ਮਿਲਣਗੀਆਂ।
ਹੁਣ ਇਹ ਵੀ ਹੈ ਜੀ ਇੱਕ ਚੇਅਰ, ਆਹ ਦੇਖੋ, ਬੈਠੋ ਤੁਸੀਂ,
ਹੂੰ ਓਏ ਆ ਦੇਖੋ ਇਹਦੇ ਉੱਤੇ ਗੱਦੀ ਗੁੱਦੀ, ਓਹੋ ਹੋ ਐ।
ਬੁੱਕਲੇ ਫੈਬਰਿਕ ਲੱਗਾ ਹੀ ਸਾਰਾ।
ਹਾਂ,
ਇਹ ਅੱਠ ਸੀਟਰ ਆਪਾਂ ਸਿਰਫ ਇੱਕ ਲੱਖ ਪੱਚੀ ਹਜ਼ਾਰ ਦਾ ਦੇ ਦਿਆਂਗੇ।
ਸਵਾ ਲੱਖ ਰੁਪਈਏ ਦਾ ਲੈ ਜਾਓ ਅੱਠ ਸੀਟਾਂ ਵਾਲਾ, ਸਣੇ ਅੱਠ ਸੀਟਾਂ,
ਹੁਣ ਇਹ ਅੱਠ ਸੀਟਾਂ ਵਾਲਾ ਤੁਸੀਂ ਸੋਚ ਵੀ ਨਹੀਂ ਸਕਦੇ, ਸਿਰਫ ਤੁਹਾਨੂੰ ਦੇਵਾਂਗੇ ਅਠਾਸੀ ਹਜ਼ਾਰ ਦਾ,
ਅਠਾਸੀ ਹਜ਼ਾਰ ਰੁਪਈਏ ਦਾ ਲੈ। ਘਰ ਗੱਲ
ਅੱਠ ਸੀਟਾਂ ਵਾਲਾ।
ਘਰ ਗੱਲ। ਇੱਕ ਬਸ ਆਹ ਗਿਫਟ ਆਈਟਮ ਦਾ ਰੇਟ ਦੇ ਦੇ, ਜਮਾਂ ਹੀ ਸਿਰਾ ਗੱਲਬਾਤ ਵੀ ਰਮਣੀਕ ਅਗਲਾ ਰਮਣੀਕ ਰਮਣੀਕ ਕਰਦੇ।
ਇਹ ਸਪੈਸ਼ਲ ਹੈਗਾ ਜੀ, ਇਹ ਤੁਹਾਡੇ ਵਿਊਅਰਸ ਨੂੰ ਆਪਾਂ ਦੇ ਇੱਕ ਲੱਖ ਵੀਹ ਹਜ਼ਾਰ ਦਾ ਦੇਈਦਾ, ਇੱਕ ਲੱਖ ਪੰਦਰਾਂ ਹਜ਼ਾਰ ਤੁਹਾਡੇ ਵਾਸਤੇ ਅਠਾਨਵੇਂ ਦਾ ਜੀ, ਅਠਾਨਵੇਂ ਹਜ਼ਾਰ ਦਾ ਬਸ।
ਅਠਾਨਵੇਂ ਹਜ਼ਾਰ ਦਾ ਦੇ ਦਾਂਗੇ,
ਛੇ ਸੀਟਰ। ਇਹ ਚੈੱਕ ਕਰੋ, ਕੁਆਲਿਟੀ ਦੇਖੋ ਤੁਸੀਂ, ਕੁਆਲ ਕੁਆਲਿਟੀ ਦੇਖੋ ਤੁਸੀਂ।
ਸਪੈਸ਼ਲ ਰੇਟ ਲਿਆ ਏ। ਕੁਆਲਿਟੀ ਕੁਆਲਿਟੀ ਚੈੱਕ ਕਰ ਕਰਨੇ ਆ, ਕੁਆਲਿਟੀ ਚੈੱਕ ਕਰ ਪੁੱਤ। ਅਠਾਨਵੇਂ ਹਜ਼ਾਰ ਦਾ ਅੱਠ ਬੰਦੇ ਬਹਿੰਦੇ ਆ।
ਹਾਂਜੀ, ਅੱਠ ਬਹਿ ਜਾਂਦੇ ਹੈ, ਛੇ ਅੱਠ ਬਹਿ ਜਾਂਦੇ ਨੇ।
ਹੂੰ
ਇਹ ਦੇਖੋ ਚੀਜ਼ ਦੇਖੋ ਤੁਸੀਂ, ਨਵੀਂ ਚੀਜ਼।
ਅੱਠ ਓ ਯਾਰ ਇਹਦੇ ਤੇ ਹੀ ਬਹਿ ਜਾਣੇ ਆ ਤਿੰਨ ਚਾਰ ਤਾਂ। ਲੈ ਲੈ ਇਹਦੇ ਤੇ ਜਿਵੇਂ ਮਰਜ਼ੀ ਤਿੰਨ ਬੰਦੇ ਤਾਂ ਪੂਰੇ ਬਹਿੰਦੇ ਆ, ਤਿੰਨਾਂ 'ਚ ਤਾਂ ਕੂਣੀ ਕਾਣੀ ਨਹੀਂ ਇੱਕ ਦੂਜੇ ਨਾਲ ਵੱਜੂ, ਦੋ ਤਾਂ ਨੱਚਣਗੇ ਇੱਥੇ ਬਹਿ ਕੇ।
ਹੁਣ ਹੁਣ ਇਹ ਚੇਅਰ ਦੀ ਕੁਆਲਿਟੀ ਚੈੱਕ ਕਰੋ ਤੁਸੀਂ, ਦੇਖੋ ਕਿੰਨੀ ਹੈਵੀ ਬੰਨੀ ਹੈ।
ਹਾਂ
ਇਹ ਤੁਹਾਨੂੰ ਦੇ ਦੇਣੀ ਹੈ ਇੱਕ ਲੱਖ ਵੀਹ ਹਜ਼ਾਰ ਵਿੱਚ ਇਹ ਟੇਬਲ ਨਾਲ, ਛੇ ਚੇਅਰਾਂ।
ਲੋ ਪੜਾਕੇ ਪਾਤੇ ਰੇਟਾਂ ਦੇ। ਇੱਕ ਯਾਰ ਤੇਰੇ ਕੋਲੇ ਕੱਲੇ ਕੱਲੇ ਬੰਦੇ ਵਾਲਾ ਰਕਲਾਈਨਰ ਜੇ ਪਏ ਸੀਗੇ, ਉਹਦੇ ਰੇਟ ਦੇ ਦਈਏ ਆਪਾਂ?
ਹਾਂਜੀ ਹਾਂਜੀ ਪਏ ਨੇ, ਇਹ ਵੀ ਪਿਆ ਸਰਵਿਸ ਟਰਾਲੀ ਵਗੈਰਾ ਵੀ।
ਚਲੋ ਚਲੋ।
ਇਹ ਦੇਖੋ ਇੰਪੋਰਟਡ ਦੇ, ਕਿਸੇ ਨੇ ਘਰ ਵਾਸਤੇ ਸਰਵਿਸ ਟਰਾਲੀ ਲੈਣੀ ਆ, ਦੇਖੋ ਕਿੰਨੀਆਂ ਯੂਨੀਕ ਨੇ ਸਾਰੀਆਂ ਲੈਦਰ ਦੀਆਂ, ਲੈਦਰ ਦੀ, ਗਲਾਸ ਦੀਆਂ।
ਆ ਦੇਖੀ ਪ੍ਰੀਤ ਲੈਦਰ ਪੁੱਤ ਓਏ, ਆ ਸੋਹਣਿਆ,
ਕੋਈ ਹੋਟਲ ਵਾਲੇ ਨੇ ਲੈਣੀ ਹੈ, ਕੁਆਂਟੀਟੀ ਬੜੀ ਪਈ ਹੈ ਜੀ।
ਇਹ ਕਿੰਨੇ ਕ ਪੈਸਿਆਂ ਦੀ ਹੋਊ ਬਾਈ ਇਹ? ਹਾਂ
ਇਹ ਆਪਾਂ ਦੇ ਦਿਆਂਗੇ ਜੀ ਸਾਢੇ ਸੋਲਾਂ ਹਜ਼ਾਰ ਦੀ,
ਸਾਢੇ ਸੋਲਾਂ ਦੀ। ਪੁੱਤ ਦੋ ਇਹ ਸੈੱਟ ਲਓ ਗੱਡੀ 'ਚ, ਘਰੇ ਲੈ ਚੱਲੋ। ਚਲੋ ਆਹ
ਇਹ ਵੀ ਸਾਢੇ ਸੋਲਾਂ ਹੀ ਦੇ ਦਿਆਂਗੇ ਜੀ। ਹੋਰ ਦੱਸੋ।
ਆਹ ਵੀ ਸਾਢੇ ਸੋਲਾਂ ਦੀ।
ਇਹ ਦੇਖੋ ਜੀ ਸਾਢੇ ਅਠਾਰਾਂ ਦੀ, ਸਾਈਜ਼ ਦੇਖੋ ਤੁਸੀਂ ਇਹਦਾ।
ਇਹ ਯਾਰ ਗੱਲ ਬਣੀ ਪਈ ਹੈ ਯਾਰ, ਹੈਂ ਕਿੱਡਾ ਲੋਡ ਪਊ ਯਾਰ ਸਾਹਮਣੇ ਵਾਲੇ ਤੇ ਆਏ ਹੈਂ, ਕੋਠੀ ਕਾਠੀ ਵਾਲੇ ਦੇ ਘਰੇ।
ਇਹ ਦੇਖੋ ਜੀ, ਇਹ ਵੀ ਸਾਢੇ ਅਠਾਰਾਂ ਹਜ਼ਾਰ ਦੀ। ਚੈੱਕ ਕਰੋ, ਬੋਤਲਾਂ ਰੱਖਣ ਦਾ ਵੀ ਹੈਗਾ ਜੀ ਸਾਰਾ।
ਹਾਂ ਐ ਥੋੜੋਂ ਆ ਵੀ ਗਲਾਸ ਛਲਕਾਉਂਦਾ ਲੱਸੀ ਵਾਲੇ ਤੁਰਿਆ ਆਊਗਾ, ਐ ਜਾਊ ਪਾਣੀ ਵਾਂਗੂ। ਹੂੰ
ਇਹ ਵੀ ਹੈ ਜੀ ਸਾਡੇ ਕੋਲ ਕੰਸੋਲ ਸਾਰੇ ਅਵੇਲੇਬਲ ਆ ਸਟਾਰਟਿੰਗ ਵਿੱਚ। ਇਹਦੇ ਚੌਦਾਂ ਮਾਡਲ ਨੇ ਆਪਣੇ ਕੋਲ, ਸਾਰੇ ਸਟੇਨਲੈਸ ਸਟੀਲ ਦੇ ਨੇ। ਆਹ ਦੇਖੋ ਜੀ, ਤੇ ਆਪਾਂ ਸਭ ਦਾ ਇੱਕੋ ਰੇਟ ਰੱਖਿਆ ਜੀ ਚੌਵੀ ਹਜ਼ਾਰ ਰੁਪਏ, ਜਿਹੜਾ ਮਰਜ਼ੀ ਪੀਸ ਲੈ ਲਓ, ਕੋਈ ਐ ਨਹੀਂ।
ਰੇਟ ਇਹਦਾ ਕਿੰਨੇ ਕੁ ਤੋਂ ਸ਼ੁਰੂ ਹੋ ਕੇ ਕਿੱਥੋਂ ਕੁ ਤੱਕ ਜਾ ਵੜ? ਚੌਵੀ ਹਜ਼ਾਰ ਰੁਪਈਏ ਦਾ ਲੈ ਜਾਓ ਤੇ ਮੇਰੀ ਗੱਲ ਮੰਨ ਕੇ ਆਹ ਲੈ ਜਾਓ, ਇਹ ਚੌਵੀ ਹਜ਼ਾਰ ਵਾਲਾ ਓਏ। ਆਹਾ ਆਹਾ ਪ੍ਰੀਤ ਓਏ, ਆਹ ਲੈ ਜਾ, ਗੇਂਦਾਂ ਜੀਆਂ ਵੀ ਕਿੰਨੀਆਂ ਆਉਂਦੀਆਂ, ਹਜ਼ਾਰ ਰੁਪਈਏ ਦਾ ਫੁੱਟਬਾਲ ਆ, ਪੁੱਛ ਕੇ ਦੇਖ ਲਓ, ਲੈ ਫੁੱਟਬਾਲ ਹੀ ਆਉਂਦੇ ਤੇਈ ਚੌਵੀ ਤਾਂ ਇਹ ਚ ਹੈਂ।
ਆਹ ਦੇਖੋ, ਉਧਰ ਹਾਰਟ।
ਆ ਬਾਕੀ ਦਾ ਫ੍ਰੀ ਰਹਿ ਗਿਆ।
ਇੱਕ ਆ ਬਲੂਟੁੱਥ ਸਪੀਕਰ ਹੈ ਜੀ, ਇਹ ਆਪਾਂ ਤੇਰਾਂ ਹਜ਼ਾਰ ਦਾ ਇੱਕ ਵਿਕਦਾ Amazon ਤੇ, ਗਾਹਕ ਚੈੱਕ ਵੀ ਕਰ ਸਕਦਾ।
ਹੂੰ
ਗਾਣੇ ਵੀ ਚੱਲੂਗੇ, ਫੋਨ ਵੀ ਚਾਰਜ ਕਰ ਸਕਦੇ ਹੋ।
ਹੂੰ
ਸਿਰਫ ਪੈਂਹਠ ਸੌ ਰੁਪਏ ਦਾ ਦੇਣਾ।
ਅੱਛਾ,
ਇਹ ਸਪੈਸ਼ਲ ਡਿਸਕਾਊਂਟ ਹੈ ਜੀ ਦੀਵਾਲੀ ਤੱਕ।
ਸ਼ੁਰੂ ਵੀ ਆਪਾਂ ਵੀਡੀਓ ਇਸੇ ਗੱਲ ਤੇ ਕੀਤੀ ਤੇ ਲਾਸਟ ਐਂਡ ਵੀ ਆਪਾਂ ਇਸੇ ਤੇ ਕਰਦੇ ਆ। ਇਹਦੇ ਭਾਅ ਕਰ ਲਾ ਸਾਡੇ ਨਾਲ ਹੁਣ, ਸਾਡੇ ਸਾਰੇ ਚਾਹਣ ਵਾਲਿਆਂ ਨੂੰ ਕਰਦੇ ਖੁਸ਼।
ਕਰ ਦਿੰਦੇ ਆ ਜੀ ਬਿਲਕੁਲ ਸੈੱਟ। ਇਹ ਆਪਣੀ ਮੈਨੂਫੈਕਚਰਿੰਗ ਹੈ, ਤੁਸੀਂ ਕੱਪੜਾ ਵੀ ਚੇਂਜ ਕਰਾ ਸਕਦੇ ਹੋ, ਜਿੱਦਾਂ ਦਾ ਚਾਹੋ ਮਰਜ਼ੀ ਲੈ ਸਕਦੇ ਹੋ। ਅੱਠ ਮਾਡਲ ਨੇ ਆਪਣੇ ਕੋਲ ਰਿਕਲਾਈਨਰ ਦੇ, ਮੈਨੂਅਲ ਤੋਂ ਲੈ ਕੇ ਮੋਟਰ ਦੇ ਵਿੱਚ ਵੀ ਚਾਰ ਮਾਡਲ ਨੇ, ਲੋਕਾਂ ਕੋਲ ਇੱਕ ਹੀ ਹੁੰਦਾ ਜ਼ਿਆਦਾਤਰ।
ਠੀਕ ਆ।
ਹੁਣ ਜਿਵੇਂ ਤੁਸੀਂ ਹੁਣ ਬੈਠੇ ਹੋਏ, ਘੁੰਮਦਾ ਵੀ ਹੈ, ਰੋਕਿੰਗ ਵੀ ਹੈ, ਰਿਵੋਲਵਿੰਗ ਵੀ ਹੈ ਤੇ ਮੋਟਰ ਵੀ ਲੱਗੀ ਆ।
ਤੇ ਮੋਟਰ ਵਾਲ, ਠੀਕ ਆ,
ਜਿਹੜਾ ਕੱਪੜਾ ਕਹੋਗੇ ਆਪਣੀ ਮਨਪਸੰਦ ਦਾ ਤੁਸੀਂ ਕੱਪੜਾ ਲਗਵਾ ਲਓ।
ਇਹ ਕਿੰਨੇ ਕੁ ਪੈਸਿਆਂ ਦਾ ਦੇਵਾਂਗੇ ਆਪਾਂ?
ਇਹ ਤੁਹਾਨੂੰ ਦੇ ਦਾਂਗੇ ਬੱਤੀ ਹਜ਼ਾਰ ਪੰਜ ਸੌ ਦਾ ਸਿਰਫ।
ਤੇ ਜਿਹੜੇ ਤੇ ਇੱਥੇ ਬੈਠੇ ਆ, ਆਹ ਕਿੰਨੇ ਦਾ ਦੇਵਾਂਗੇ?
ਇਹ ਤੇ ਸਿਰਫ ਇਹ ਮੈਨੂਅਲ ਹੈ ਜੀ ਬਾਈ ਹਜ਼ਾਰ ਪੰਜ ਸੌ ਦਾ ਜੀ।
ਤੇ ਆ ਆ ਆਹ ਜੀ ਚ ਬਾਹਲੇ ਫੀਚਰ ਆ ਧੌਣ।
ਇਹ ਡਬਲ ਮੋਟਰ ਹੈ ਜੀ, ਸੀ ਐਨ ਸੀ ਸਟਿਚਿੰਗ ਹੈ, ਚੌਂਤੀ ਹਜ਼ਾਰ ਪੰਜ ਸੌ ਦਾ। ਸਟਿਚਿੰਗ ਵੀ ਤੁਸੀਂ ਚੇਂਜ ਕਰਾ ਸਕਦੇ ਹੋ ਜਿੱਦਾਂ ਮਰਜ਼ੀ, ਕਲਰ ਵੀ ਚੇਂਜ ਕਰਾ ਸਕਦੇ ਹੋ, ਆਪਣੀ ਮੈਨੂਫੈਕਚਰਿੰਗ ਹੈ।
ਹੂੰ ਤੇ ਯਾਰ ਇਹ ਪੁੱਤ ਦੇ ਫੀਚਰ ਬਾਹਲੇ ਆ, ਇੱਕ ਤਾਂ ਧੌਣ ਅੱਡੋ ਅੱਡ ਕਰਦਾ ਹੈਨਾ।
ਹਾਂਜੀ ਹਾਂਜੀ, ਸਟਿਚਿੰਗ ਵੀ ਦੇਖੋ, ਪ੍ਰੀਮੀਅਮ ਸਟਿਚਿੰਗ ਹੈ ਸਾਰੀ।
ਇਹ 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 ਕਿੰਨੇ ਕੁ ਦਾ ਦੇਗੀ?
ਤੇਤੀ ਹਜ਼ਾਰ ਪੰਜ ਸੌ ਦਾ ਜੀ ਸਿਰਫ।
ਇਹ ਤੇਤੀ ਹਜ਼ਾਰ ਪੰਜ ਸੌ। ਤੇ ਆਹਾ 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 ਇਹ ਇਹ ਆਏ ਆ ਜਿਹੜਾ ਆਏ ਜੇ ਕਰਕੇ ਹੋ ਜਾਂਦਾ।
ਇਹ ਦੇਖੋ ਜੀ, ਰੋਕਿੰਗ ਰਿਵੋਲਵਿੰਗ ਮੈਨੂਅਲ। ਇਹ ਵੀ ਮੋਟਰ ਵਾਲਾ ਜੀ, ਮੋਟਰ ਵਾਲਾ ਲੋਕੀ ਜ਼ਿਆਦਾ ਪਸੰਦ ਕਰ, ਇੰਨੇ ਕੋਈ ਬਣਾਉਂਦਾ ਹੀ ਨਹੀਂਗਾ ਜੀ ਮੋਟਰ ਵਾਲੇ 'ਚ।
ਅੱਛਾ, ਮੋਟਰ ਵਾਲਾ ਆਏ ਆ।
ਇਹ ਵੀ ਮੋਟਰ ਵਾਲਾ,
ਅੱਛਾ, ਮੋਟਰ ਵਾਲੇ ਤੇ ਤਾਰ ਨਹੀਂ ਲੱਗੀ ਵੀ।
ਤਾਰ ਨਹੀਂ ਲੱਗੀ ਹੋਈ।
ਅੱਛਾ, ਤੇ ਇਹ ਕਿੰਨੇ ਕੁ ਪੈਸਿਆਂ ਦਾ?
ਇਹ ਦੇ ਦਿਆਂਗੇ ਤੀਹ ਹਜ਼ਾਰ ਪੰਜ ਸੌ ਦਾ ਮਾਡਲ ਜੀ।
ਇਹ ਤੀਹ ਹਜ਼ਾਰ ਪੰਜ ਸੌ ਦਾ। ਤੇ
ਹੁਣ ਇਹ ਚੇਅਰ ਆ ਜੀ, ਇੰਪੋਰਟਡ ਚੇਅਰ ਆ, ਇਹਦਾ ਵੀ ਸਾਡੇ ਕੋਲ ਲਿਮਟਿਡ ਜਿਹਾ ਸਟਾਕ ਪਿਆ ਵਾ, ਬਹਿ ਕੇ ਦੇਖੋ ਤੁਸੀਂ।
ਜੀ
ਇਹ ਸਿਰਫ ਦੇ ਦਿਆਂਗੇ ਬਾਈ ਹਜ਼ਾਰ ਪੰਜ ਸੌ ਰੁਪਏ ਦੀ।
ਇਹ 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 ਬਸ ਚੇਅਰ ਆ।
ਹਾਂਜੀ ਹਾਂਜੀ ਹਾਂਜੀ। ਹੁਣ ਇਹ ਮੈਨੂਅਲ ਹੈ ਜੀ, ਸੋਲਾਂ ਹਜ਼ਾਰ ਪੰਜ ਸੌ ਦਾ ਸਿਰਫ।
ਤੇ ਆਹ ਆ ਹੂੰ ਚੱਕੋ ਆਹ ਸੋਲਾਂ ਹਜ਼ਾਰ ਪੰਜ ਸੌ। ਇਹ ਆਈ ਆ ਤੇਰਾ ਯਾਰ, ਆਏ ਆ ਵੀ ਪੂਰਾ ਸਿਰਾ ਗੱਲਬਾਤ ਆ। ਪੰਜ ਹਜ਼ਾਰ ਦੀ ਟਿਕਟ ਆ ਸਿਨੇਮੇ ਦੇ ਵਿੱਚ।
ਸਟਿਚਿੰਗ ਵਗੈਰਾ ਸਾਰੀ ਪ੍ਰੀਮੀਅਮ ਹੋਈ। ਤੁਸੀਂ ਕੱਪ ਹੋਲਡਰ ਵੀ ਚੇਂਜ ਕਰਾ ਸਕਦੇ ਹੋ, ਆਪਣੇ ਕੋਲ ਲਾਈਟ ਵਾਲਾ ਕੱਪ ਹੋਲਡਰ ਵੀ ਹੈ, ਪੁਸ਼ ਵਾਲਾ ਕੱਪ ਹੋਲਡਰ ਵੀ ਹੈ।
ਕਿ ਕਿੰਨੇ ਕਿੰਨੇ ਦਾ ਦੇਣਾ ਆਪਾਂ?
ਸੋਲਾਂ ਹਜ਼ਾਰ ਪੰਜ ਸੌ ਦਾ ਸਿਰਫ।
ਤੇ ਸੋਲਾਂ ਤਿੰਨਾਂ ਦਿਨਾਂ 'ਚ ਫ੍ਰੀ ਆ ਇਹ, ਘਰੇ ਫਿਲਮ ਲਾ ਕੇ ਤਿੰਨਾਂ ਦਿਨਾਂ 'ਚ ਫ੍ਰੀ ਆ।
ਹੁਣ ਇਹਦੇ ਸਾਨੂੰ ਹੋਰ ਇੱਕ ਮਾਡਲ ਦਿਖਾਉਂਦੇ ਆ, ਦੇਖੋ ਤੁਸੀਂ ਮੈਨੂਅਲ ਰੋਕਿੰਗ।
ਹੂੰ
ਆਹ ਦੇਖੋ ਜੀ, ਜੇ ਹੋਰ ਜ਼ਿਆਦਾ ਨਜ਼ਾਰੇ ਲੈਣੇ ਫਿਲਮ ਵੇਖਦੇ ਹੋ ਤੁਸੀਂ।
ਲੈ ਕਰ ਗੱਲ।
ਸਤਾਰਾਂ ਹਜ਼ਾਰ ਪੰਜ ਸੌ,
ਸਤਾਰਾਂ ਹਜ਼ਾਰ ਪੰਜ ਸੌ ਰੁਪਈਆ ਵਧਾਇਆ ਸਾਰਾ ਪੰਦਰਾਂ ਸੌ, ਤੇ ਨਜ਼ਾਰੇ ਵਧਾ ਤੇ ਲੱਖਾਂ ਰੁਪਈਆਂ ਦੇ ਹੈਂ।
ਹਜ਼ਾਰ ਰੁਪਏ ਜੀ, ਹਜ਼ਾਰ ਰੁਪਏ।
ਮੰਨ ਲਓ ਲੁਧਿਆਣੇ ਤੁਹਾਨੂੰ ਪੈਣਾ ਆਉਣਾ, ਕਿੱਥੇ ਆਉਣ ਬੰਦੇ? ਬੰਦੇ ਆਉਣ ਕਿਵੇਂ ਤੇਰੇ ਕੋਲੇ?
ਭਾਮੀਆਂ ਖੁਰਦ ਤਾਜਪੁਰ ਰੋਡ ਤੇ ਹੈਗਾ ਜੀ, ਭਾਮੀਆਂ ਖੁਰਦ।
ਠੀਕ ਹੈ ਜੀ। ਤੇ ਫੋਨ ਨੰਬਰ ਜਿਹੜਾ ਦੇਵਾਂਗੇ ਚੱਕੋਗੇ? ਕਿਉਂਕਿ ਸਸਤੀਆਂ ਆਈਟਮਾਂ ਤੁਸੀਂ ਬਾਹਲੀਆਂ ਕਰਤੀਆਂ।
ਹਾਂਜੀ ਹਾਂਜੀ, ਫੋਨ ਨੰਬਰ ਦੋ ਦੋ ਫੋਨ ਨੰਬਰ ਦਾਂਗੇ ਜੀ, ਇੱਕ ਮੈਂ ਮੇਰਾ ਆਪਣਾ ਹੋਊਗਾ ਤੇ ਇੱਕ ਮੁੰਡੇ ਦਾ ਹੋਊਗਾ। ਦੋਨਾਂ ਤੇ ਤੁਸੀਂ ਫੋਨ ਕਰਕੇ ਲੋਕੇਸ਼ਨ ਮੰਗਾ ਸਕਦੇ ਹੋ, ਰੇਟ ਲੈਣਾ ਚਾਹੋ ਰੇਟ ਲੈ ਸਕਦੇ ਹੋ। ਅਗਰ ਜੇ ਕੋਈ ਨਹੀਂ ਆਉਣਾ ਚਾਹੁੰਦਾ, ਵੀਡੀਓ ਕਾਲ ਤੇ ਵੀ ਆਪਾਂ ਮਾਲ ਦਿਖਾ ਦੂਗਾ।
ਵੀਡੀਓ ਕਾਲ ਤੇ ਮਾਲ ਵੀ ਦਿਖਾ ਦੇਣੇ।
ਕਿ ਤਸੱਲੀ ਕਰ ਲਓ ਕਿ ਗਾਹਕ ਕਹਿੰਦਾ ਕਿ ਜਾ ਕੇ ਮਿਲੇਗਾ ਨਹੀਂ ਮਿਲੇਗਾ, ਵੀਡੀਓ ਕਾਲ ਤੇ ਪਹਿਲਾਂ ਦੇਖ ਲਓ।
ਠੀਕ ਹੈ ਜੀ, ਨੰਬਰ ਨੋਟ ਕਰੋ ਬਈ।